ਅੱਜ ਬਹੁਤ ਹੀ ਸਤਿਕਾਰਯੋਗ ਔਰ ਯੁਵਾ ਸਾਡੇ ਸਾਥੀ ਗੁਰਦੀਪ ਸਿੰਘ ਮਿੱਠੂ ਜੀ, ਜਿਨ੍ਹਾਂ ਨੇ, ਗੁਰਦੀਪ ਸਿੰਘ ਮਿੱਠੂ ਜਟਾਣਾ ਜੀ, ਜਿਨ੍ਹਾਂ ਨੇ ਅੱਜ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ, ਮੋਦੀ ਜੀ ਦੇ ਵਿੱਚ ਆਪਣਾ ਵਿਸ਼ਵਾਸ ਜਤਾਉਂਦੇ ਹੋਏ ਔਰ ਗੇਜਾ ਰਾਮ ਜੀ ਨੂੰ ਮਜ਼ਬੂਤ ਜਿਹੜੀ ਆ ਔਰ ਜਿੱਤ ਸੁਨਿਸ਼ਚਿਤ ਕਰਨ ਦੇ ਲਈ ਜਿਹੜਾ ਗੁਰਦੀਪ ਸਿੰਘ ਮਿੱਠੂ ਜੀ ਨੇ ਅੱਜ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ ਔਰ ਉਹਨਾਂ ਨੇ ਆਪਣੇ ਹਜ਼ਾਰਾਂ ਜਿਹੜੀ ਸਾਥੀਆਂ ਦੇ ਨਾਲ ਜਿਹੜੇ ਆ ਉਹ ਇੱਥੇ ਅੱਜ ਭਾਰਤੀ ਜਨਤਾ ਪਾਰਟੀ ਜੁਆਇਨ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਇੱਕ ਬਹੁਤ ਵੱਡੀ ਮਜ਼ਬੂਤੀ ਦਿੱਤੀ ਹੈ। ਔਰ ਮੈਂ ਇਹਦੇ ਲਈ ਗੁਰਦੀਪ ਸਿੰਘ ਮਿੱਠੂ ਜੀ ਔਰ ਉਹਨਾਂ ਦੇ ਸਾਰੇ ਸਾਥੀਆਂ ਦਾ ਧੰਨਵਾਦ ਵੀ ਕਰਦਾ ਔਰ ਪੂਰੇ ਸਾਰਿਆਂ ਨੂੰ welcome ਕਰਦਾ ਇਸ ਪਾਰਟੀ ਦੇ ਵਿੱਚ ਆਉਣ ਤੇ, ਕਿ ਉਹਨਾਂ ਦੇ ਆਉਣ ਨਾਲ ਸਾਡੀ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤੀ ਜਿਹੜੀ ਮਿਲੀ।
ਜਿਸ ਤਰ੍ਹਾਂ ਕਿਸਾਨਾਂ ਦੀ ਗੱਲ ਕਰੀਏ, Hans Raj Hans ਦੀ ਗੱਡੀ ਤੇ ਹਮਲਾ ਕਰਨ ਦੀ ਗੱਲ ਸਾਹਮਣੇ ਆਈ, ਤਾਂ ਹੁਣ ਗੇਜਾ ਰਾਮ ਜੀ ਨੇ ਵੀ ਦੱਸਿਆ ਕਿ ਉਹਨਾਂ ਨੂੰ ਅਨੰਦਪੁਰ ਪਲੌਟ ਦੇ ਵਿੱਚ ਕਾਫੀ ਸਮਾਂ ਪਰੇਸ਼ਾਨ ਹੋਣਾ ਪਿਆ ਜੀ।
ਦੇਖੋ, ਮੈਂ ਆਪਣੀ ਗੱਲ 'ਚ ਵੀ ਕਿਹਾ ਕਿ ਲੋਕਤੰਤਰਿਕ ਮਰਿਆਦਾਵਾਂ ਦੇ ਵਿੱਚ ਆਪਣੀ ਗੱਲ ਕਹਿਣਾ ਔਰ ਆਪਣੀ ਗੱਲ ਮਨਾਉਣਾ, ਆਪਣੇ ਪ੍ਰੋਟੈਸਟ ਕਰਨਾ, ਇਹ ਉਹਨਾਂ ਦਾ ਕਾਨੂੰਨੀ ਅਧਿਕਾਰ ਹੋ ਸਕਦਾ ਹੈ, ਉਹ ਉਹਨਾਂ ਦੀ ਆਜ਼ਾਦੀ ਹੋ ਸਕਦੀ ਹੈ, ਪਰ ਉਹਨਾਂ ਦੀ ਆਜ਼ਾਦੀ, ਦੂਸਰੇ ਦੀ ਆਜ਼ਾਦੀ ਇਹਨੂੰ ਖਤਮ ਕਰਨਾ, ਇਹ ਉਹਨਾਂ ਕਿਸੇ ਦੀ ਵੀ ਆਜ਼ਾਦੀ ਨਹੀਂ ਹੋ ਸਕਦਾ। ਉਹ ਐਸੀ ਕਿਸੇ ਨੂੰ ਵੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਪਰ ਕਿਉਂਕਿ ਇਸ ਵੇਲੇ ਜਿਹੜਾ ਜਿਸ ਤਰੀਕੇ ਨਾਲ ਉਹਨਾਂ ਦਾ ਇਹ ਅੰਦੋਲਨ ਚੱਲ ਰਿਹਾ, ਉਹਨਾਂ ਦੀ ਮੰਗ ਕਰਨਾ ਠੀਕ ਹੈ, ਪਰ ਉਹ ਕਹਿਣਾ ਕਿ ਵੀ ਸ਼ਾਂਤਮਈ ਅਸੀਂ ਕਰ ਰਹੇ ਤੇ ਗੱਡੀਆਂ ਤੋੜ ਦੇਣੀਆਂ, ਤਲਵਾਰਾਂ ਔਰ ਬਰਛੇ ਲੈ ਕੇ, ਜੇ ਉਹ ਕੱਲ੍ਹ ਜਿਹੜਾ ਹਮਲਾ ਹੋਇਆ ਉਹਦੇ ਤੇ ਆਪਣੇ Hans Raj Hans ਜੀ ਤੇ, ਅੱਜ ਜਿਹੜਾ ਇਹਨਾਂ ਦਾ ਘਿਰਾਓ ਕਰਨਾ, ਰਾਸਤੇ ਰੋਕਣਾ, ਇਹ ਸ਼ਾਂਤਮਈ ਨਹੀਂ ਹੋ ਸਕਦਾ। ਸ਼ਾਂਤਮਈ ਦਾ ਮਤਲਬ ਹੈ ਕਿ ਤੁਸੀਂ ਆਪਣੀ ਗੱਲ ਕਰੋ ਔਰ ਆਪਣੀ ਗੱਲ ਉਹਨਾਂ ਤੱਕ ਪਹੁੰਚਾਓ। ਜਿਹਦੀ ਜਿਹੜੀ ਸਮੱਸਿਆ ਉਹ ਕੰਨ ਲਈ ਸੁਣਨ ਲਈ ਬੈਠੇ ਨਾ। ਐਸਾ ਕੋਈ ਵਿਅਕਤੀ ਨਹੀਂ ਹੈ ਜਿਹੜਾ ਸਾਡੀ ਭਾਰਤੀ ਜਨਤਾ ਪਾਰਟੀ ਔਰ ਵਿਸ਼ੇਸ਼ ਰੂਪ 'ਚ ਜਿਹੜੇ ਮਾਨਯੋਗ ਨਰਿੰਦਰ ਮੋਦੀ ਜੀ ਕਿਸਾਨਾਂ ਦਾ ਬਹੁਤ ਸਤਿਕਾਰ ਕਰਦੇ ਨੇ, ਕਿਸਾਨਾਂ ਦੀ ਚਿੰਤਾ ਕਰਦੇ ਨੇ ਔਰ ਇਸੇ ਕਰਕੇ ਕਿਸਾਨ ਫਸਲ ਬੀਮਾ ਯੋਜਨਾ ਵੀ ਲਿਆਂਦੀ। ਕਿਸਾਨਾਂ ਨੂੰ ਹਮੇਸ਼ਾ ਉਹ ਧਰਨੇ ਪ੍ਰਦਰਸ਼ਨ ਲਾਉਂਦੇ ਸੀ ਖਾਦ ਬੀਜ ਦੇ ਲਈ, ਉਹ ਕਿਤੇ ਸਮੱਸਿਆ ਨਾ ਆਵੇ। ਤੁਸੀਂ ਦੇਖਿਆ 10 ਸਾਲਾਂ 'ਚ ਇਹ ਸਮੱਸਿਆ ਨਹੀਂ ਆਈ ਕਿਤੇ ਵੀ, ਉਹਨਾਂ ਦੀ ਪੂਰਤੀ ਕੀਤੀ। ਕਿਸਾਨ ਦਾ ਜਿਹੜਾ ਫਸਲ ਬੀਮਾ ਪਹਿਲਾਂ ਹੈਕਟਰਾਂ 'ਚ ਹੁੰਦਾ ਸੀ, ਹੁਣ ਉਹ ਜਿਹੜਾ ਏਕੜਾਂ 'ਚ ਕਰਤਾ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਜਿਹੜਾ, ਪਹਿਲਾਂ ਇੱਕ ਪਿੰਡ ਨੂੰ ਬਲਾਕ ਬਣ ਕੇ ਕਰਦਾ ਸੀ, ਫਿਰ ਹੁਣ ਛੋਟੇ ਛੋਟੇ ਬਲਾਕ ਕਰ ਬਣਾਤੇ ਔਰ ਉਹਦਾ ਮਤਲਬ ਹੈ ਕਿ ਕਿਸਾਨਾਂ ਨੂੰ ਉਹ ਸਹੀ ਫਾਇਦਾ ਦੇਣਾ ਚਾਹੁੰਦੇ ਨੇ। ਕਿਸਾਨ ਸੰਮਾਨ ਨਿਧੀ ਦਾ ਜਿਹੜੀ ਉਹ ਸ਼ੁਰੂ ਕਰਤੀ ਤੇ ਇਹ ਸਾਰੀਆਂ ਚੀਜ਼ਾਂ ਅਗਰ ਉਹਨਾਂ ਦੇ ਲਈ ਕੀਤੀਆਂ ਜਾਂਦੀਆਂ ਤੇ ਆਪਣੀ ਕੋਈ ਗੱਲ ਦੱਸਣਗੇ ਤਾਂ ਹਰ ਜਾਇਜ਼ ਜਿਹੜੀ ਮੰਗ ਮੰਨਣ ਦੇ ਲਈ ਅਸੀਂ ਵਚਨਬੱਧਤਾ ਹੈ। ਕਿਸੇ ਤਰ੍ਹਾਂ ਦੀ ਵੀ ਕੋਈ ਸਮੱਸਿਆ, ਉਹਦਾ ਸਮਾਧਾਨ ਕਰਨਾ ਸਾਡਾ ਕੰਮ ਰਹੇਗਾ।
ਸਾਬਕਾ ਸੀਐਮ ਆਪਣੇ ਚਰਨਜੀਤ ਸਿੰਘ ਚੰਨੀ ਨੇ ਅੱਜ ਉਹਨਾਂ ਦਾ ਬਿਆਨ ਆਇਆ ਕਿ ਜੇ ਸਾਡੀ ਸਰਕਾਰ ਆਈ ਤਾਂ ਵਾਹਗਾ ਬਾਰਡਰ ਖੋਲ੍ਹਾਂਗੇ ਤੇ ਪਾਕਿਸਤਾਨੀ ਪੰਜਾਬ ਇਲਾਜ ਕਰਾਉਣ ਆਉਣਗੇ।
ਦੇਖੋ, ਪਾਕਿਸਤਾਨ ਦੇ ਹਜ਼ਾਰਾਂ ਲੋਕ ਹਰ ਸਾਲ ਹਿੰਦੁਸਤਾਨ 'ਚ ਇਲਾਜ ਕਰਨ ਦੇ ਲਈ ਆਉਂਦੇ ਨੇ, ਇਹ ਕਿਤੇ ਸਮੱਸਿਆ ਹੀ ਨਹੀਂ ਹੈਗੀ।
ਇਹ ਤਾਂ ਸਮੱਸਿਆ ਉਹ ਆ ਕਿ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਕਹਿੰਦੇ ਅਸੀਂ ਵਾਘਾ ਬਾਰਡਰ ਖੋਲ੍ਹਣ ਲੱਗੇ, ਸਿੱਧੂ ਕਹਿੰਦਾ ਮੈਂ ਖੋਲ੍ਹਤਾ। ਸੋ ਜਿਹੜੀ ਚੀਜ਼ ਉਹਨਾਂ ਦੇ ਵੱਸ 'ਚ ਨਹੀਂ ਹੁੰਦੀ, ਸਰਕਾਰ ਬਣਨੀ ਆ ਮੋਦੀ ਜੀ ਦੀ ਤੇ ਖੋਲ੍ਹ ਕੋਈ ਹੋਰ ਕਿੱਦਾਂ ਦੇਗਾ, ਇਹ ਸੰਭਵ ਹੀ ਨਹੀਂ ਹੈ। ਸੋ ਗੱਲਾਂ ਕਰਨੀਆਂ ਤਾਂ ਜੋ ਮਰਜ਼ੀ ਕਰੀ ਜਾਣ, ਗੱਲਾਂ ਦਾ ਹੀ ਕੜਾਹ ਕਰਨਾ ਤੇ ਫਿਰ ਖੰਡ ਘੇ ਘੱਟ ਕਰਨੀ ਕੋਈ ਪਾਉਣੀ ਹੈ। ਭਾਵ ਬਿਨਾਂ ਮਤਲਬ ਦੀਆਂ ਜੇ ਸਬਜ਼ ਬਾਗੀ ਦਿਖਾਣੇ ਤੇ ਜੋ ਮਰਜ਼ੀ ਦਿਖਾਈ ਜਾਣ। ਹਕੀਕਤ ਦੇ ਵਿੱਚ ਜੇ ਉਹ ਕਰਨ ਜੋਗੇ ਹੁੰਦੇ ਤੇ ਪਹਿਲਾਂ ਉਹ ਨਨਕਾਣਾ ਸਾਹਿਬ ਜਿਹੜਾ ਆ ਉਹਦੇ ਲਈ ਕਿਉਂ ਨਹੀਂ ਕੀਤਾ ਕੁਛ? ਕਰਤਾਰਪੁਰ ਸਾਹਿਬ ਜਿਹੜਾ ਆ ਉਹਦੇ ਲਈ ਜਿਹੜਾ ਲਾਂਘਾ ਹੁਣ ਖੋਲ੍ਹਿਆ ਮੋਦੀ ਜੀ ਨੇ, ਉਹ ਵੀ ਕਰ ਸਕਦੇ ਸੀ। ਜੇ ਉਹ ਚਾਹੁੰਦੇ ਤਾਂ 10 ਸਾਲ ਉਹਨਾਂ ਦਾ ਸਰਦਾਰ ਪ੍ਰਧਾਨ ਸਿੱਖ ਜਿਹੜਾ ਆ ਉਹ ਪ੍ਰਧਾਨ ਮੰਤਰੀ ਰਿਹਾ, ਵੀਰ ਬਾਲ ਦਿਵਸ ਜਿਹੜੇ ਬਾਲ ਉਹਨਾਂ ਦੀ ਵੀਰ ਬਾਲ ਦਿਵਸ ਦਾ ਸਨਮਾਨ ਤਾਂ ਉਹ ਵੀ ਦੇ ਸਕਦੇ ਸੀ। ਮੋਦੀ ਜੀ ਦੀ ਪਰਸੋਂ ਰੈਲੀ ਹੋਈ ਹੈ ਇੱਥੇ, ਪਟਿਆਲਾ ਵੀ ਹੋਈ ਹੈ, ਗੁਰਦਾਸਪੁਰ ਵੀ ਹੋਈ ਹੈ ਔਰ ਜਲੰਧਰ ਵੀ ਹੋਈ ਹੈ। ਔਰ ਕੱਲ੍ਹ ਨੂੰ ਨਰਿੰਦਰ ਮੋਦੀ, ਆਪਣੇ ਅਮਿਤ ਸ਼ਾਹ ਜੀ ਲੁਧਿਆਣਾ ਆ ਰਹੇ ਨੇ ਔਰ ਰਾਜਨਾਥ ਸਿੰਘ ਜੀ ਤੁਹਾਡੇ ਇੱਥੇ ਖੰਨਾ ਵਿਖੇ ਆ ਰਹੇ ਨੇ। ਸੋ ਇਹਦਾ ਮਤਲਬ ਕੇਂਦਰ ਦੀ ਜਿਹੜੀ ਸਾਰੀ ਲੀਡਰਸ਼ਿਪ ਆਪਣੀ ਪੂਰੀ ਤਾਕਤ ਜਿਹੜੀ ਲੋਕਾਂ ਦੇ ਵਿੱਚ ਜਿਹੜੀਆਂ ਦੇਸ਼ ਦੀਆਂ ਨੀਤੀਆਂ ਨੂੰ ਲੈ ਕੇ ਆ ਰਹੀ ਹੈ ਔਰ ਉਹਦਾ ਜਿਹੜਾ ਹੁੰਗਾਰਾ ਵੀ ਹੈ, ਲੋਕਾਂ ਵੱਲੋਂ ਉਹਨਾਂ ਦਾ ਸਵਾਗਤ ਵੀ ਕੀਤਾ ਜਾ ਰਿਹਾ।